ਅੱਜ ਮੈਂ ਪਰਸਨਲੀ, ਕਿਉਂਕਿ ਰੀਗੋ ਬ੍ਰਿਜ ਜਿਹੜਾ ਬੰਦ ਹੋਣ ਤੋਂ ਬਾਅਦ ਟ੍ਰੈਫਿਕ ਦੀ ਸਮੱਸਿਆ ਬਾਰੇ ਬਾਰ-ਬਾਰ ਲੋਕਾਂ ਵੱਲੋਂ ਵੀ ਸੁਝਾਅ ਵੀ ਆ ਰਹੇ ਹੈ ਤੇ ਪ੍ਰੋਬਲਮਸ ਵੀ ਆ ਰਹੀਆਂ ਸੀ, ਉਹਨੂੰ ਦੇਖਣ ਵਾਸਤੇ ਮੈਡਮ ਅਮਨਦੀਪ, ਸਾਡੇ ADCP traffic, ADCP Mehtab Singh ji, mister Surinder ACP, ਸਾਡੇ ਜਸਵਿੰਦਰ ਜੀ ACP ਸਾਹਿਬ ਤੇ SHO gate ਹਕੀਮਾ ਸਾਰੇ ਨਾਲ ਨੇ ਔਰ ਸਾਰੇ ਅਸੀਂ ਅੱਜ ਟ੍ਰੈਫਿਕ ਦਾ ਰਿਵਿਊ ਕੀਤਾ ਇੱਥੇ ਖੜ੍ਹ ਕੇ ਔਰ ਸਾਰਾ ਔਨ ਗਰਾਊਂਡ ਦੇਖ ਕੇ ਜੋ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਓਲਡ ਸਿਟੀ ਤੋਂ ਇੱਧਰ ਨੂੰ ਟ੍ਰੈਫਿਕ ਜਾ ਰਿਹਾ, ਉਹਦੇ ਵਾਸਤੇ ਤਾਂ ਆਲਟਰਨੇਟਿਵ ਹੈਗਾ ਕਿ 22 ਨੰਬਰ ਫਾਟਕ ਦੇ ਉੱਤੇ ਬ੍ਰਿਜ ਬਣ ਚੁੱਕਾ। ਪਿਪਲੀ ਫਾਟਕ ਦੀ ਥੋੜ੍ਹੀ ਪ੍ਰੋਬਲਮ ਹੈ, ਜਿਹੜੀ ਕਿ ਅਸੀਂ ਰੇਲਵੇ ਸਟੇਸ਼ਨ ਅਥਾਰਟੀਜ਼ ਨਾਲ ਟੇਕ ਅਪ ਕੀਤੀ ਜਾਊਗੀ, ਸੋ that ਉਹਦਾ ਜਿਹੜਾ ਟਾਈਮਿੰਗ ਹੈ, ਵਾਸ਼ਿੰਗ ਵਗੈਰਾ ਹੋਣੀ ਹੈ ਜਦੋਂ ਟ੍ਰੇਨਸ ਦੀ, ਉਹ ਘਟਾਇਆ ਜਾਵੇ ਔਰ ਔਡ ਆਵਰ ਤੇ ਰੱਖਿਆ ਜਾਵੇ, ਸੋ that ਜਿਹੜਾ ਪੀਕ ਆਵਰ ਅਸੀਂ ਬਚਾ ਲਈਏ। ਇਸ ਤੋਂ ਇਲਾਵਾ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ, ਉਹ ਹੈਗੀ ਜਦੋਂ ਅਟਾਰੀ ਵਾਹਗਾ ਬਾਰਡਰ ਵੱਲੋਂ ਜਿਹੜਾ ਟ੍ਰੈਫਿਕ ਇਨਕਮਿੰਗ ਇਨਟੂ ਸਿਟੀ ਹੈ। ਸੋ ਉਹਦੇ ਵਾਸਤੇ ਮੈਂ ਕਾਰਪੋਰੇਸ਼ਨ ਨਾਲ ਤੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਅਸੀਂ ਟੇਕ ਅਪ ਕਰਾਂਗੇ, ਵੱਡੇ ਸਾਈਨੇਜਸ ਲੱਗ ਜਾਣ, ਜਿਹੜੇ ਲੋਕਾਂ ਨੇ ਜਲੰਧਰ ਜਾਣਾ ਹੈ ਜਾਂ ਬਾਹਰ ਦੀ ਬਾਹਰ ਜੰਮੂ ਵਗੈਰਾ ਜਾਣਾ ਹੈ ਜਾਂ ਟੂਰਿਸਟ ਵੀ ਨੇ, ਉਹ ਬਾਈਪਾਸ ਦਾ ਰੂਟ ਅਸੀਂ ਉਹਨਾਂ ਵਾਸਤੇ ਰਿਕਮੈਂਡ ਕਰਾਂਗੇ। ਜਦੋਂ ਸਾਈਨੇਜ ਲੱਗ ਜਾਣਗੇ, ਲੋਕੀ ਆਪ ਐਜੂਕੇਟ ਹੋ ਕੇ ਉੱਧਰ ਨੂੰ ਚਲੇ ਜਾਣਗੇ। ਉਨੀ ਦੇਰ ਅਸੀਂ ਆਪਣੀ ਜਿਹੜੀ ਡਿਊਟੀ ਹੈ ਪੁਲਿਸ ਦੀ, ਉਹ ਲਾ ਰਹੇ ਹਾਂ। ਮੈਂ ਵੈਸੇ ਵੀ ਸਾਰੀ ਜਨਤਾ ਨਾਲ ਸਾਂਝ ਕਰਨਾ ਚਾਹੁੰਦਾ ਕਿ ਟ੍ਰੈਫਿਕ ਜਿਹੜਾ ਹੈ, ਇਕੱਲਾ ਪੁਲਿਸ ਦਾ ਇਸ਼ੂ ਨਹੀਂ ਹੈ। ਪੁਲਿਸ ਦਾ ਕੰਮ ਹੈ ਰੈਗੂਲੇਸ਼ਨ ਕਰਨੀ ਔਰ ਮੁਲਾਜ਼ਮ ਅਸੀਂ 700 ਤੋਂ ਵੱਧ ਮੁਲਾਜ਼ਮ ਟ੍ਰੈਫਿਕ ਦੇ ਵਿੱਚ ਲਾਇਆ, ਬਟ ਵੋਲਿਊਮ ਆਫ ਵਹੀਕਲਸ ਤੇ ਜਿਹੜੀ ਇਹ ਕੰਸਟਰਕਸ਼ਨ ਵਰਕ ਕਰਕੇ ਕੰਸਟ੍ਰੇਂਟਸ ਆ ਜਾਂਦੇ ਆ, ਜੋ ਕਿ ਰੋਡ ਇੰਜੀਨੀਅਰਿੰਗ ਜਿਹੜੀ ਕਿ ਕਾਰਪੋਰੇਸ਼ਨ ਜਾਂ ਰੇਲਵੇ ਨਾਲ ਰਿਲੇਟਡ ਜ਼ਿਆਦਾ ਮਸਲੇ ਨੇ, ਉਹ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਦੇ ਥਰੂ ਟੇਕ ਅਪ ਕਰਕੇ ਉਹਨੂੰ ਹੱਲ ਕਰਾਵਾਂਗੇ, ਕਿਉਂਕਿ ਇਹ ਪਬਲਿਕ ਦੇ ਵਿੱਚ ਆਮ ਪਰਸੈਪਸ਼ਨ ਚਲੀ ਜਾਂਦੀ ਕਿ ਪੁਲਿਸ ਪਤਾ ਨਹੀਂ ਟ੍ਰੈਫਿਕ ਕੰਟਰੋਲ ਨਹੀਂ ਕਰ ਰਹੀ। ਅਸੀਂ ਦਿਨ ਰਾਤ ਸਾਡੀ ਫੋਰਸ, ਸਾਡੇ ਆਫੀਸਰ ਇਹੀ ਕੰਮ ਕਰ ਰਹੇ ਨੇ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਨਾ ਕਿ ਪਰਸਨਲੀ ਅਸੀਂ ਆਪ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਅਸੀਂ ਪਬਲਿਕ ਵਾਸਤੇ ਕੰਜੈਸ਼ਨ ਘਟਾਈਏ ਔਰ ਜੋ ਸਾਨੂੰ ਰਿਕੁਆਇਰਮੈਂਟ ਹੈ ਦੂਸਰੇ ਮਹਿਕਮਿਆਂ ਤੋਂ ਰੋਡ ਇੰਜੀਨੀਅਰਿੰਗ ਦੀ ਜਾਂ ਪਲੈਨਿੰਗ ਦੀ, ਉਹ ਸਾਨੂੰ ਮਿਲੇ ਤੇ ਅਸੀਂ ਉਹਨੂੰ ਹੋਰ ਫਲੋ ਨੂੰ ਈਵਨ ਆਊਟ।